ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ, ਮਿਚਨੀ ਅਤੇ ਸ਼ੰਕਰਗੜ੍ਹ ਦੇ ਸੰਗਰਾਮ। ਅਜੇ ਇਹ ਗੱਲ ਲਿਖਣੀ ਬਾਕੀ ਹੈ ਕਿ ਜਦ ਕਾਬਲ ਤੋਂ ਅਫਗਾਨੀ ਫੌਜ ਤੇ ਜਿਹਾਦੀ ਲਸ਼ਕਰ ਖਾਲਸੇ ਉੱਪਰ ਚੜ੍ਹਾਈ ਕਰਨ ਲਈ ਅਮੀਰ ਦੋਸਤ ਮੁਹੰਮਦ ਖਾਨ ਨੇ ਤੋਰਿਆ ਸੀ, ਤਾਂ ਇਸ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਸੀ। ਇੱਕ ਵੱਡਾ ਹਿੱਸਾ ਤਾਂ ਉਹ ਸੀ ਜਿਹੜਾ ਕਿਲ੍ਹਾ ਜਮਰੌਦ ਫਤਿਹ ਕਰਨ ਲਈ ਆਇਆ ਸੀ, ਜਿਸ ਦਾ ਹਾਲ ਪਾਠਕ ਪੜ੍ਹ ਚੁੱਕੇ ਹਨ। ਦੂਜਾ ਹਿੱਸਾ ਜਿਹੜਾ ਹਾਜੀ ਖਾਨ ਕਾਕੜ ਅਤੇ ਸੈਯਦ ਬਾਬਾ ਜਾਨ ਦੀ ਤਹਿਤ ਵਿੱਚ ਸੀ, ਇਸ ਵਿੱਚ 2000 ਕਲਮੀ ਅਤੇ ਕਈ ਹਜ਼ਾਰ ਮੁਲਕਈਆ ਲਸ਼ਕਰ ਸੀ। ਇਹਨਾਂ ਨੂੰ ਹੁਕਮ ਦਿੱਤਾ ਗਿਆ ਸੀ ਕਿ ਇਹ ਲਸ਼ਕਰ ਸ਼ੰਕਰਗੜ੍ਹ ਅਤੇ ਮਿਚਨੀ ਦੇ ਕਿਲ੍ਹਿਆਂ ਉੱਪਰ ਧਾਵਾ ਕਰੇ। ਇਸ ਤਰ੍ਹਾਂ ਕਰਨ ਨਾਲ ਇੱਕ ਤਾਂ ਖਾਲਸਾ ਫੌਜ ਦੀ ਤਾਕਤ ਵੰਡੀ ਰਹੇਗੀ, ਦੂਜਾ ਜੇ ਇਹ ਕਿਲ੍ਹਾ ਅਫਗਾਨਾਂ ਦੇ ਹੱਥ ਆ ਜਾਏ ਤਾਂ ਪਿਸ਼ਾਵਰ ਉੱਪਰ ਧਾਵਾ ਕਰਨਾ ਬਹੁਤ ਸੌਖਾ ਹੋ ਜਾਏਗਾ। ਇਸ ਗਰਜ਼ ਨੂੰ ਪੂਰਾ ਕਰਨ ਲਈ ਹਾਜੀ ਖਾਨ ਕਾਕੜ ਮੁਹੰਮਦ ਤੇ ਬੇਜੋੜ ਦੇ ਇਲਾਕਿਆਂ ਵਿੱਚੋਂ ਹੋ ਕੇ ਆਇਆ ਸੀ। ਪਰ ਇਹ ਗੱਲ ਬੜੀ ਹੈਰਾਨ ਕਰਨ ਵਾਲੀ ਹੈ ਕਿ ਉਹ ਆਪਣੇ ਨਾਲ ਇੰਨਾ ਭਾਰੀ ਲਸ਼ਕਰ ਰੱਖਦਾ ਹੋਇਆ ਵੀ ਕਿਲ੍ਹਾ ਸ਼ੰਕਰਗੜ੍ਹ ਪਰ ਧਾਵਾ ਕਰਨ ਦਾ ਹੌਸਲਾ ਨਾ ਕਰ ਸਕਿਆ। ਹਾਲਾਂਕਿ ਇਸ ਸਮੇਂ ਸਰਦਾਰ ਲਹਿਣਾ ਸਿੰਘ ਕਿਲ੍ਹੇਦਾਰ ਪਾਸ ਕੇਵਲ 1000 ਜਵਾਨ ਕਿਲ੍ਹੇ ਵਿੱਚ ਸਨ। ਹਾਜੀ ਖਾਨ ਚੰਗੇ ਦੁਰੇਡੇ ਫਾਸਲੇ ਪਰ ਡੇਰਾ ਜਮਾਈ ਬੈਠਾ ਸੀ ਅਤੇ ਪਤਾ ਨਹੀਂ ਕਿ ਉਹ ਕਿਸ ਗੱਲ ਦੀ ਉਡੀਕ ਕਰ ਰਿਹਾ ਸੀ। ਹਾਜੀ ਖਾਨ ਦੇ ਕੈਂਪ ਵਿੱਚੋਂ ਰੋਜ਼ਾਨਾ ਖਬਰਾਂ ਸਰਦਾਰ ਲਹਿਣਾ ਸਿੰਘ ਨੂੰ ਕਿਲ੍ਹੇ ਵਿੱਚ ਪਹੁੰਚਦੀਆਂ ਰਹਿੰਦੀਆਂ ਸਨ ਅਤੇ ਖਾਲਸਾ ਹਰ ਵਕਤ ਉਹਨਾਂ ਨੂੰ ਆਪਣੇ ਹੱਥ ਦੱਸਣ ਲਈ ਉਡੀਕ ਵਿੱਚ ਰਹਿੰਦਾ ਸੀ। ਕਾਫੀ ਸਮਾਂ ਬੀਤ ਜਾਣ ਦੇ ਬਾਅਦ ਹੁਣ ਅੱਕ ਗਿਆ ਜਦ ਹਾਜੀ ਖਾਨ ਦੇ ਧਾਵੇ ਦੀਆਂ ਉਡੀਕਾਂ ਕਰਦਿਆਂ ਖਾਲਸਾ, ਤਾਂ ਇਸ ਸਮੇਂ ਇਸ ਬਹਾਦਰ ਸਰਦਾਰ ਲਹਿਣਾ ਸਿੰਘ ਨੇ ਹਾਜੀ ਖਾਨ ਨੂੰ ਕਾਕੜ ਨੂੰ ਇੱਕ ਬੜਾ ਸਵਾਦਲਾ ਖਤ ਲਿਖਿਆ, ਜਿਸ ਤੋਂ ਖਾਲਸੇ ਦੀ ਸ਼ਾਨ ਚੋ-ਚੋ ਪੈਂਦੀ ਸੀ। ਆਪ ਨੇ ਲਿਖਿਆ, ਮੈਂ ਸੁਣਿਆ ਹੈ ਜੋ ਆਪ ਅਫਗਾਨਾਂ ਦੇ ਬੜੇ ਬਹਾਦਰ ਜੰਗੀ ਸਿਪਹਿ ਸਲਾਰ ਹੋ ਅਤੇ ਬਹੁਤ ਸਾਰੀ ਫੌਜ ਅਤੇ ਜਹਾਦੀ ਲਸ਼ਕਰ ਆਪਣੇ ਨਾਲ ਲੈ ਕੇ ਖਾਲਸੇ ਨਾਲ ਜ਼ੋਰ ਅਜ਼ਮਾਈ ਕਰਨ ਲਈ ਆਏ ਹੋ। ਜੇ ਕਦੇ ਇਹ ਗੱਲ ਸੱਚ ਹੈ ਤਾਂ ਫਿਰ ਆਪ ਕਿਉਂ ਇਸ ਵਕਤ ਤੱਕ ਪਹਾੜਾਂ ਵਿੱਚ ਸਿਰ ਲੁਕਾਈ ਬੈਠੇ ਹੋ? ਮੇਰੀ ਖਾਲਸਾ ਫੌਜ ਚਾਹੁੰਦੀ ਹੈ ਕਿ ਆਪ ਨਾਲ ਖੁੱਲ੍ਹੇ ਮੈਦਾਨ ਵਿੱਚ ਬਹਾਦਰਾਂ ਦੀ ਤਰ੍ਹਾਂ ਜ਼ੋਰ ਅਜ਼ਮਾਈ ਕੀਤੀ ਜਾਏ। ਸੋ ਹੁਣ ਮੈਦਾਨ ਵਿੱਚ ਉਤਰ ਆਓ ਅਤੇ ਖਾਲਸੇ ਦੀ ਤਲਵਾਰ ਦੇ ਜੌਹਰ ਦੇਖੋ। ਇਸ ਬਾਰੇ ਮੈਂਸ਼ਨ ਦੀ ਲਿਖਤ ਅੰਗਰੇਜ਼ੀ ਵਿੱਚ ਇਸ ਤਰ੍ਹਾਂ ਹੈ। ਕਿਹਾ ਜਾਂਦਾ ਹੈ ਕਿ ਅਤੀ ਕਰੜੀ ਟਕੋਰ ਦਾ ਵੀ ਹਾਜੀ ਖਾਨ ਦੇ ਦਿਲ ਪਰ ਕੁਝ ਅਸਰ ਨਾ ਹੋਇਆ, ਅਰਥਾਤ ਉਹ ਪਹਾੜਾਂ ਵਿੱਚੋਂ ਨਾ ਹੀ ਨਿਕਲਿਆ। ਉੱਧਰ ਜਦ ਮਿਰਜ਼ਾ ਸਮੀ ਖਾਨ ਤੇ ਅਕਬਰ ਖਾਨ ਦਰਾ ਖੈਬਰ ਵਿੱਚ ਪਹੁੰਚ ਗਏ ਤਾਂ ਉਹਨਾਂ ਨੇ ਹਾਜੀ ਖਾਨ ਨੂੰ ਇੱਕ ਜ਼ਰੂਰੀ ਖੱਤ ਲਿਖ ਭੇਜਿਆ ਕਿ ਪਤਾ ਲੱਗਾ ਹੈ ਕਿ ਸਰਦਾਰ ਹਰੀ ਸਿੰਘ ਨੂੰ ਲਾਹੌਰ ਤੋਂ ਫੌਜੀ ਮਦਦ ਛੇਤੀ ਨਹੀਂ ਪਹੁੰਚ ਸਕਦੀ, ਇਸ ਲਈ ਇਹ ਸਮਾਂ ਸਾਡੇ ਲਈ ਬੜਾ ਲਾਭਦਾਇਕ ਹੈ। ਤੁਸੀਂ ਸਣੇ ਆਪਣੇ ਲਸ਼ਕਰ ਦੇ ਦਰਿਆ ਕਾਬਲ ਤੋਂ ਪਾਰ ਹੋ ਕੇ ਸਾਡੇ ਨਾਲ ਜਮਰੌਦ ਦੇ ਮੈਦਾਨ ਵਿੱਚ ਮਿਲ ਜਾਓ ਤਾਂ ਕਿ ਇਹ ਕਿਲ੍ਹਾ ਛੇਤੀ ਫਤਿਹ ਕਰ ਲਈਏ। ਪਰ ਹਾਜੀ ਖਾਨ ਦੇ ਦਿਲ ਪਰ ਖਾਲਸੇ ਦਾ ਇੰਨਾ ਦਬਦਬਾ ਬੈਠਾ ਹੋਇਆ ਸੀ ਕਿ ਬਾਵਜੂਦ ਇਹਨਾਂ ਲਿਖਤੀ ਹੁਕਮਾਂ ਦੇ ਵੀ ਉਹ ਲੜਨ ਵਿੱਚ ਟਾਲ ਮਟੋਲ ਹੀ ਕਰਦਾ ਰਿਹਾ।
ਇਸ ਨੇ ਇਸ ਖ਼ਤ ਦੇ ਜਵਾਬ ਵਿੱਚ ਮੁਹੰਮਦ ਅਕਬਰ ਖਾਨ ਨੂੰ ਲਿਖਿਆ ਕਿ ਸਰਦਾਰ ਲਹਿਣਾ ਸਿੰਘ ਕਿਲ੍ਹਾਦਾਰ ਕਿਲ੍ਹਾ ਸ਼ੰਕਰਗੜ੍ਹ ਨੇ ਦਰਿਆ ਦੇ ਸਾਰੇ ਪੱਤਣ ਆਪਣੇ ਕਾਬੂ ਵਿੱਚ ਕਰ ਲਏ ਹਨ ਅਤੇ ਉਹ ਭਾਰੀ ਜੰਗੀ ਤਿਆਰੀਆਂ ਕਰਕੇ ਆਪ ਨੂੰ ਮਿਲਣ ਦੇ ਸਾਰੇ ਰਸਤੇ ਰੋਕੀ ਬੈਠਾ ਹੈ। ਅਸੀਂ ਯੋਗ ਸਮੇਂ ਦੀ ਉਡੀਕ ਵਿੱਚ ਹਾਂ, ਜਦੋਂ ਮੌਕਾ ਮਿਲਿਆ ਆਪਣਾ ਫਰਜ਼ ਪੂਰਾ ਕਰਾਂਗੇ। ਇਸ ਤਰ੍ਹਾਂ ਵਕਤ ਟਪਾਈ ਕਰਦਿਆਂ ਹਾਜੀ ਖਾਨ ਨੇ ਬਹੁਤ ਸਾਰੇ ਦਿਨ ਐਵੇਂ ਬਿਤਾ ਦਿੱਤੇ। ਇਸ ਦੇ ਬਾਅਦ ਹੁਣ ਹਾਜੀ ਖਾਨ ਨੂੰ ਇਹ ਵੀ ਚਿੰਤਾ ਲੱਗ ਗਈ ਕਿ ਇਤਨਾ ਭਾਰੀ ਖਰਚ ਸ਼ਾਹੀ ਖਜ਼ਾਨੇ ਦਾ ਕਰਕੇ ਜੇ ਕਦੇ ਇੱਥੇ ਇੱਕ ਲੜਾਈ ਕੀਤੇ ਤੋਂ ਬਿਨਾਂ ਹੀ ਇਸੇ ਤਰ੍ਹਾਂ ਤੁਰ ਜਾਈਏ ਤਾਂ ਬੇਪਤੀ ਤੋਂ ਛੁੱਟ ਜਾਣ ਦੇ ਜਾਣ ਦਾ ਵੀ ਭਾਰੀ ਖ਼ਤਰਾ ਹੈ। ਇਸ ਲਈ ਇਸ ਖ਼ਤਰੇ ਤੋਂ ਬਚਣ ਲਈ ਛੇਕੜ ਇਹ ਇੱਕ ਰਾਤ ਘੋਰ ਹਨੇਰੇ ਵਿੱਚ ਚੁੱਪਚਾਪ ਪਹਾੜਾਂ ਤੋਂ ਨਿਕਲਿਆ ਅਤੇ ਇੱਕ ਕਿਲ੍ਹਾ ਸ਼ੰਕਰਗੜ੍ਹ ਆ ਛਪੋਲ ਮਾਰਿਆ। ਅੱਗੇ ਖਾਲਸਾ ਤਿਆਰ ਬੈਠਾ ਸੀ। ਗਾਜ਼ੀਆਂ ਦੇ ਪਹੁੰਚਦੇ ਹੀ ਖਾਲਸੇ ਨੇ ਤੋਪਾਂ ਅਤੇ ਬੰਦੂਕਾਂ ਨਾਲ ਇਹਨਾਂ ਦੀ ਉਹ ਆਓ-ਭਗਤ ਕੀਤੀ ਕਿ ਇਹਨਾਂ ਦੇ ਛੱਕੇ ਛੁਡਾ ਦਿੱਤੇ। ਆਏ ਸਨ ਸੁਰਖ਼ਰੋਈ ਪ੍ਰਾਪਤ ਕਰਨੇ ਨੂੰ, ਉਲਟੇ ਕਲੰਕੀ ਹੋ ਮੁੜੇ। ਹਾਜੀ ਖਾਨ ਨੇ ਇਸ ਤਰ੍ਹਾਂ ਮੈਦਾਨ ਖਾਲੀ ਛੱਡ ਕੇ ਗੰਦਾਬ ਘਾਟੀ ਵਿੱਚ ਆ ਡੇਰਾ ਲਾਇਆ। ਇੱਥੋਂ ਇੱਕ ਬੜੀ ਅਚਰਜ ਫਰਜ਼ੀ ਰਿਪੋਰਟ ਤਿਆਰ ਕਰਕੇ ਅਮੀਰ ਦੋਸਤ ਮੁਹੰਮਦ ਖਾਨ ਨੂੰ ਕਾਬਲ ਭਿਜਵਾ ਦਿੱਤੀ, ਜਿਹੜੀ ਮੂਲੋਂ ਹੀ ਮਨੋਕਲਪਤ ਸੀ, ਜੋ ਇਸ ਤਰ੍ਹਾਂ ਆਰੰਭ ਹੁੰਦੀ ਸੀ। ਇਸ ਜਾਨ ਨਿਸਾਰ ਨੇ ਸਣੇ ਆਪਣੀ ਵਫ਼ਾਦਾਰ ਫ਼ੌਜ ਦੇ ਕਾਫ਼ਰਾਂ ਸਿੱਖਾਂ ਉੱਪਰ ਬੜਾ ਕਰੜਾ ਧਾਵਾ ਕੀਤਾ ਸੀ। ਪਰ ਅਫ਼ਸੋਸ ਹੈ ਕਿ ਆਪ ਦੇ ਬਾਗੀ ਭਾਈ ਸੁਲਤਾਨ ਮੁਹੰਮਦ ਖਾਨ ਨੇ ਸਿੱਖਾਂ ਵੱਲੋਂ ਬਹੁਤ ਸਾਰਾ ਰੁਪਿਆ ਵੰਡ ਕੇ ਮੇਰੇ ਲਸ਼ਕਰ ਵਿੱਚੋਂ ਬੇਜੋੜੀ ਕੁੰਨੜੀ ਅਤੇ ਯੂਸਫ਼ਜ਼ਈਆਂ ਦੇ ਖ਼ਵਾਤੀਨਾਂ ਨੂੰ ਵਰਗਲਾ ਕੇ ਮੇਰੇ ਨਾਲੋਂ ਅੱਡਰਾ ਕਰ ਲਿਆ ਸੀ। ਚੂੰਕਿ ਵੈਰੀ ਦੀ ਫ਼ੌਜ ਇੱਧਰ ਬਹੁਤ ਵਧੀਕ ਸੀ, ਇਸ ਲਈ ਮੈਂ ਲਾਚਾਰ ਸ਼ਹਾਦਤ ਖਾਨ ਨਾਲ ਪਿੱਛੇ ਪਰਤ ਆਇਆ। ਬਹਾਦਰ ਸਰਦਾਰ ਲਹਿਣਾ ਸਿੰਘ ਸੰਧਾਂਵਾਲੀਆ ਦਾ ਇਸ ਸਮੇਂ ਕਿਲ੍ਹਾ ਮਿਚਨੀ ਅਤੇ ਸ਼ੰਕਰਗੜ੍ਹ ਨੂੰ ਅਫ਼ਗਾਨਾਂ ਤੇ ਗਾਜ਼ੀਆਂ ਤੋਂ ਬੜੀ ਜਵਾਂਮਰਦੀ ਨਾਲ ਬਚਾਈ ਰੱਖਣ ਅਤੇ ਹਾਜੀ ਖਾਨ ਤੇ ਫ਼ਤਿਹਯਾਬੀ ਦੀ ਖ਼ਬਰ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਐਸੇ ਪ੍ਰਸੰਨ ਹੋਏ ਕਿ ਆਪ ਨੂੰ ਖਾਲਸਾ ਸਰਕਾਰ ਦਾ ਅਤਿ ਉੱਚਾ ਖ਼ਿਤਾਬ ਤੇ ਬਹੁਤ ਸਾਰੀ ਜਗੀਰ ਬਖ਼ਸ਼ੀ। ਖ਼ਿਤਾਬ ਇਹ ਸੀ: ਉੱਜਲ ਦੀਦਾਰ, ਨਿਰਮਲ ਬੁੱਧ, ਸਰਦਾਰ ਬਾਵਕਾਰ ਸਰਦਾਰ ਲਹਿਣਾ ਸਿੰਘ ਸੰਧਾਂਵਾਲੀਆ ਬਹਾਦਰ। ਸ਼ਹੀਦੀ। ਅਸੀਂ ਉੱਪਰ ਲਿਖ ਆਏ ਹਾਂ ਕਿ ਸਰਦਾਰ ਹਰੀ ਸਿੰਘ ਨੂੰ ਜਦੋਂ ਦੋ ਗੋਲੀਆਂ ਲੱਗੀਆਂ ਤਾਂ ਉਹ ਬੜੀ ਹਿੰਮਤ ਨਾਲ ਕਿਲ੍ਹਾ ਜਮਰੌਦ ਵਿੱਚ ਪਹੁੰਚ ਗਏ ਸਨ। ਇੱਥੇ ਆਪ ਦੇ ਫੱਟ ਬੱਧੇ ਗਏ, ਪਰ ਕਿਲ੍ਹੇ ਵਿੱਚ ਪਹੁੰਚਣ ਤੱਕ ਆਪ ਦੇ ਫੱਟਾਂ ਵਿੱਚੋਂ ਇੰਨਾ ਵਧੇਰਾ ਲਹੂ ਨਿਕਲ ਗਿਆ ਸੀ ਕਿ ਜਦ ਆਪ ਕਿਲ੍ਹੇ ਵਿੱਚ ਪਹੁੰਚੇ ਤਾਂ ਆਪ ਦੀ ਹਾਲਤ ਕਾਫ਼ੀ ਕਮਜ਼ੋਰ ਹੋ ਗਈ ਸੀ। ਪਰ ਇਹ ਗੱਲ ਤਾਂ ਕਿਸੇ ਦੇ ਚਿੱਤ ਚੇਤੇ ਹੀ ਨਹੀਂ ਸੀ ਕਿ ਖਾਲਸੇ ਨੂੰ ਆਪਣੀ ਜਿੰਦ ਜਾਨ ਤੋਂ ਵੀ ਪਿਆਰਾ ਸਰਦਾਰ ਹਰੀ ਸਿੰਘ ਅੱਜ ਹੀ ਸਦਾ ਦਾ ਵਿਛੋੜਾ ਦੇ ਜਾਏਗਾ। ਇਸ ਤੋਂ ਪਹਿਲਾਂ ਆਪ ਕਈ ਵਾਰੀ ਫੱਟੜ ਹੁੰਦੇ ਰਹੇ ਸਨ, ਪਰ ਥੋੜ੍ਹੇ ਦਿਨਾਂ ਦੇ ਇਲਾਜ ਨਾਲ ਆਪ ਉਸੇ ਤਰ੍ਹਾਂ ਨਵੇਂ ਨਰੋਏ ਹੋ ਜਾਂਦੇ ਰਹੇ। ਦੂਜਾ, ਆਪ ਜੀ ਦੀ ਬੋਲਚਾਲ ਵਿੱਚ ਉਸੇ ਤਰ੍ਹਾਂ ਸ਼ੇਰ ਵਾਲੀ ਗਰਜ ਅਤੇ ਦਬਦਬੇ ਦੀ ਸ਼ਾਨ ਕਾਇਮ ਸੀ।
ਹੁਣ ਫੱਟਾਂ ਤੋਂ ਖੂਨ ਦਾ ਆਉਣਾ ਵੀ ਕੁਝ ਘਟ ਗਿਆ ਸੀ, ਪਰ ਦਰਦ ਦੀ ਖੇਚਲ ਪਲੋ-ਪਲੀ ਵਧ ਰਹੀ ਸੀ, ਜਿਸ ਕਰਕੇ ਸਰਦਾਰ ਮਹਾਂ ਸਿੰਘ, ਜੋ ਆਪ ਜੀ ਦੇ ਇਲਾਜ ਲਈ ਦੌੜ ਭੱਜ ਕਰ ਰਹੇ ਸਨ, ਕੁਝ ਭੈਭੀਤ ਜਿਹੇ ਹੋ ਗਏ। ਹੁਣ ਸੂਰਜ ਲਹਿ ਗਿਆ ਸੀ। ਅਫਗਾਨਾਂ ਲੱਖ ਲੱਖ ਸ਼ੁਕਰ ਕੀਤਾ ਜੋ ਮਸਾਂ-ਮਸਾਂ ਹਨੇਰੀ ਰਾਤ ਆਈ, ਜਿਸ ਕਰਕੇ ਉਹਨਾਂ ਨੂੰ ਪਿੱਛੇ ਪਰਤ ਜਾਣ ਦਾ ਸਮਾਂ ਖੁੱਲ੍ਹਾ ਮਿਲ ਗਿਆ ਅਤੇ ਸਾਰਾ ਲਸ਼ਕਰ ਰਾਤੋਂ ਰਾਤ ਕੂਚ ਕਰਕੇ ਢੱਕੇ ਪਹੁੰਚ ਗਿਆ। ਇੱਧਰ ਸਰਦਾਰ ਧੰਨਾ ਸਿੰਘ ਅਤੇ ਸਰਦਾਰ ਅਮਰ ਸਿੰਘ ਨੇ ਜਦ ਦੇਖਿਆ ਕਿ ਵੈਰੀ ਮੈਦਾਨ ਛੱਡ ਕੇ ਪਿੱਛੇ ਪਰਤ ਗਿਆ ਹੈ, ਤਾਂ ਇਹ ਸਰਦਾਰ ਸਣੇ ਆਪਣੀਆਂ ਫੌਜਾਂ ਦੇ ਆਪਣੇ ਕੈਂਪ ਨਿਵਾਸ ਸਥਾਨ ਵਿੱਚ ਪਰਤ ਆਏ। ਇਸ ਸਮੇਂ ਫੌਜ ਵਿੱਚ ਜਿਹੜਾ ਵੀ ਸੁਣਦਾ ਸੀ ਸਰਦਾਰ ਹਰੀ ਸਿੰਘ ਜੀ ਫੱਟੜ ਹੋ ਗਏ ਹਨ, ਤਾਂ ਉਹ ਇਹ ਯਤਨ ਕਰਦਾ ਸੀ ਕਿ ਮੈਂ ਕਿਸੇ ਤਰ੍ਹਾਂ ਸਰਦਾਰ ਜੀ ਦੇ ਪਲੰਘ ਕੋਲ ਪਹੁੰਚ ਕੇ ਦਰਸ਼ਨ ਕਰਾਂ। ਇਸ ਤਰ੍ਹਾਂ ਨਾ ਤਾਂ ਸਾਰੀ ਫੌਜ ਦੇ ਆਉਣ ਲਈ ਕਿਲ੍ਹੇ ਦੇ ਅੰਦਰ ਜਗ੍ਹਾ ਦੀ ਗੁੰਜਾਇਸ਼ ਸੀ ਅਤੇ ਨਾ ਹੀ ਕਿਲ੍ਹੇਦਾਰ ਸਰਦਾਰ ਮਹਾਂ ਸਿੰਘ ਨੇ ਇਹ ਯੋਗ ਸਮਝਿਆ ਕਿ ਬਹੁਤ ਭੀੜ ਭਾੜ ਸਰਦਾਰ ਜੀ ਦੇ ਲਾਗੇ ਇਕੱਠੀ ਕੀਤੀ ਜਾਏ। ਹਾਂ, ਇਹਨਾਂ ਰਜਮੈਂਟਾਂ ਦੇ ਮੁਖੀ ਸਰਦਾਰਾਂ ਨੂੰ ਕਿਲ੍ਹੇ ਦੇ ਅੰਦਰ ਬੁਲਾ ਲਿਆ ਗਿਆ। ਇਸ ਸਮੇਂ ਸਰਦਾਰ ਹਰੀ ਸਿੰਘ ਨੇ ਆਪਣੇ ਪੁਰਾਣੇ ਸਾਥੀਆਂ ਨੂੰ ਆਪਣੇ ਲਾਗੇ ਦੇਖ ਕੇ ਇਹਨਾਂ ਨੂੰ ਆਖਿਆ, ਮੈਂ ਆਪ ਸਾਰਿਆਂ ਸੂਰਮਿਆਂ ਨੂੰ ਅੱਜ ਕਿਲ੍ਹਾ ਜਮਰੌਦ ਨੂੰ ਵੈਰੀਆਂ ਤੋਂ ਬਚਾਉਣ ਅਤੇ ਫਤਿਹਯਾਬੀ ਲਈ ਵਧਾਈ ਦਿੰਦਾ ਹਾਂ। ਮੈਂ ਜਾਣਦਾ ਹਾਂ ਕਿ ਆਪ ਨੇ ਮੇਰੇ ਨਾਲ ਰਲ ਕੇ ਖਾਲਸਾ ਰਾਜ ਦੇ ਵਾਧੇ ਲਈ ਆਪਣੇ ਆਪ ਨੂੰ ਕਠਨ ਤੋਂ ਕਠਨ ਔਕੜਾਂ ਵਿੱਚ ਪੈਣ ਤੋਂ ਕਦੇ ਵੀ ਮੂੰਹ ਨਹੀਂ ਮੋੜਿਆ। ਮੈਨੂੰ ਇਸ ਸਮੇਂ ਅੰਤਰ-ਆਤਮੇ ਕੁਝ ਮਾਲੂਮ ਹੋ ਰਿਹਾ ਹੈ ਕਿ ਮੇਰੀ ਉਸ ਸਫ਼ਰ ਲਈ ਤਿਆਰੀ ਨੇੜੇ ਹੈ, ਜਿਸ ਤੋਂ ਪਰਤ ਕੇ ਕਦੇ ਕੋਈ ਨਹੀਂ ਆਇਆ। ਪਰ ਮੈਨੂੰ ਅੱਜ ਇਹ ਦੇਖ ਕੇ ਅਨੰਤ ਖੁਸ਼ੀ ਤੇ ਮਾਣ ਹੈ ਕਿ ਆਪ ਉਹਨਾਂ ਜਰਵਾਣਿਆਂ ਦੇ ਦੇਸ਼ ਵਿੱਚ ਖਾਲਸਾਈ ਫਤਿਹ ਦੇ ਝੰਡੇ ਝੁਲਾ ਰਹੇ ਹੋ, ਜਿਨ੍ਹਾਂ ਦੇ ਨਾਮ ਤੋਂ ਦੇਸ਼ ਦੇਸਾਂਤਰਾਂ ਵਿੱਚ ਲੋਕ ਕੰਬਦੇ ਸਨ। ਅੱਜ ਆਪ ਨੇ ਉਸੇ ਰਣਭੂਮੀ ਵਿੱਚ ਫਤਿਹ ਪਾਈ ਹੈ, ਜਿੱਥੇ ਅੱਜ ਤੋਂ 800 ਸਾਲ ਪਹਿਲਾਂ ਇਹਨਾਂ ਲੋਕਾਂ ਦੇ ਵੱਡੇ ਵਡੇਰਿਆਂ ਹਿੰਦੂਆਂ ਹਿੰਦੂ ਪੱਤ ਰਾਜਾ ਜੈਪਾਲ ਪਰ ਦੂਜੀ ਵਾਰ ਫਤਿਹ ਪਾ ਕੇ ਨਾ ਕੇਵਲ ਉਸ ਤੋਂ ਹਿੰਦ ਦਾ ਰਾਜ ਭਾਗ ਹੀ ਖੋਹ ਲਿਆ ਸੀ, ਬਲਕਿ ਦੇਸ਼ ਦੀ ਪੱਤ ਅਤੇ ਆਬਰੂ ਨੂੰ ਵੀ ਪੈਰਾਂ ਹੇਠ ਲਤਾੜ ਸੁੱਟਿਆ ਸੀ। ਹਾਂ, ਅੱਜ ਲੱਖ ਲੱਖ ਸ਼ੁਕਰ ਹੈ ਉਸ ਕਰਤਾਰ ਦਾ, ਜਿਸ ਦੀ ਮਿਹਰ ਨਾਲ ਖਾਲਸੇ ਨੇ ਅਸੰਭਵ ਨੂੰ ਸੰਭਵ ਕਰ ਦੱਸਿਆ ਹੈ। ਸਵਾਸਾਂ ਦਾ ਕੁਝ ਭਰੋਸਾ ਨਹੀਂ, ਪਰ ਜੇ ਕਦੀ ਮੇਰੇ ਲਈ ਹੁਣ ਧੁਰੋਂ ਸੱਦੜਾ ਆ ਗਿਆ ਹੈ ਤਾਂ ਮੈਂ ਆਪ ਤੋਂ ਅਗਾਧ ਖੁਸ਼ੀ ਭਰੇ ਦਿਲ ਨਾਲ ਵਿਦਾ ਹੋਵਾਂਗਾ। ਵਿਛੋੜੇ ਤੋਂ ਪਹਿਲਾਂ ਇੱਕ ਅੰਤਮ ਮੰਗ ਮੈਂ ਹੋਰ ਆਪ ਸਭ ਤੋਂ ਮੰਗਦਾ ਹਾਂ ਕਿ ਜਦ ਤੱਕ ਸਾਡੇ ਪ੍ਰਾਣਾਂ ਤੋਂ ਪਿਆਰੇ ਮਹਾਰਾਜਾ ਸਾਹਿਬ ਸਣੇ ਫੌਜ ਦੇ ਇੱਥੇ ਨਾ ਪਹੁੰਚ ਜਾਣ, ਤੁਸੀਂ ਜਿਉਂਦੇ ਜੀ ਕਿਲ੍ਹਾ ਜਮਰੌਦ ਪਰ ਝੂਲ ਰਹੇ ਖਾਲਸਾਈ ਝੰਡੇ ਦੀ ਇੱਜ਼ਤ ਨੂੰ ਵੈਰੀਆਂ ਤੋਂ ਬਚਾਈ ਰੱਖਣਾ। ਦੱਸਿਆ ਜਾਂਦਾ ਹੈ ਕਿ ਆਪ ਜੀ ਕੁਝ ਹੋਰ ਵੀ ਆਖਣਾ ਚਾਹੁੰਦੇ ਸਨ, ਪਰ ਆਪ ਦੇ ਫੱਟਾਂ ਵਿੱਚ ਇਸ ਸਮੇਂ ਐਸਾ ਦਰਦ ਉੱਠਿਆ ਜਿਸ ਨਾਲ ਮੂੰਹ ਵਾਲੀ ਗੱਲ ਮੂੰਹ ਵਿੱਚ ਹੀ ਰਹਿ ਗਈ। ਇਸ ਦੇ ਨਾਲ ਹੀ ਆਪ ਜੀ ਨੂੰ ਇੱਕ ਗੋਤਾ ਜਿਹਾ ਆ ਗਿਆ, ਜਿਸ ਕਰਕੇ ਥੋੜ੍ਹੇ ਜਿਹੇ ਸਮੇਂ ਲਈ ਆਪ ਬੇਹਾਲ ਹੋ ਗਏ। ਕੁਝ ਦੇਰ ਦੇ ਬਾਅਦ ਹੁਣ ਇੱਕ ਵਾਰੀ ਮੁੜ ਆਪ ਦੀਆਂ ਅੱਖਾਂ ਖੁੱਲ੍ਹੀਆਂ। ਇਸ ਸਮੇਂ ਸਰਦਾਰ ਲਹਿਣਾ ਸਿੰਘ ਕਰਜ਼ਾਖੀਏ ਆਪ ਦੇ ਸਾਹਮਣੇ ਆਏ ਤੇ ਸਰਦਾਰ ਹਰੀ ਸਿੰਘ ਨੂੰ ਬੜੇ ਵਿਰਾਗ ਭਰੇ ਅੰਦਾਜ਼ ਨਾਲ ਆਖਿਆ, ਬਾਪੂ ਜੀ, ਇਹਨਾਂ ਕਾਲੇ ਪਹਾੜਾਂ ਵਿੱਚ ਆਪ ਸਾਰੇ ਪਰਿਵਾਰ ਨੂੰ ਕਿਸ ਦੇ ਹਵਾਲੇ ਕਰ ਚੱਲੇ ਹੋ?
ਦੱਸਿਆ ਜਾਂਦਾ ਹੈ ਕਿ ਆਪ ਜੀ ਨੇ ਬੜੇ ਠਹਿਰਾਵ ਨਾਲ ਆਖਿਆ ਕਿ ਮੈਂ ਆਪ ਸਾਰਿਆਂ ਦੀ ਬਾਂਹ ਉਸ ਸੱਚੇ ਪਾਤਸ਼ਾਹ ਦੇ ਹੱਥ ਫੜਾਉਂਦਾ ਹਾਂ, ਜਿਹੜਾ ਸਭ ਦਾ ਰਾਖਾ ਤੇ ਪ੍ਰਤਿਪਾਲਕ ਹੈ। ਹੁਣ ਆਪ ਨੂੰ ਮੁੜ ਦਰਦਾਂ ਦਾ ਦੌਰਾ ਆ ਪਿਆ ਅਤੇ ਇਸ ਦੇ ਨਾਲ ਹੀ ਉਹਨਾਂ ਦਾ ਹੰਸ ਸਦਾ ਵਾਸਤੇ ਇੱਕ ਲੰਮੀ ਉਡਾਰੀ ਲਾ ਗਿਆ। ਬਸ ਹੁਣ ਕੀ ਸੀ? ਕਰਤਾਰ ਦੀ ਸ਼ਾਨ। ਹੁਣ ਉਹ ਮਹਾਂਬਲੀ ਯੋਧਾ, ਜਿਹੜਾ ਆਪਣੇ ਤੋਂ ਕਈ ਗੁਣਾ ਵੱਧ ਵੈਰੀਆਂ ਦੀਆਂ ਸਫ਼ਾਂ ਪਰ ਇਸ ਤਰ੍ਹਾਂ ਬੁੱਕ ਕੇ ਟੁੱਟ ਪੈਂਦਾ ਸੀ, ਜਿਸ ਤਰ੍ਹਾਂ ਸ਼ੇਰ ਮਿਰਗਾਂ ਦੇ ਵੱਗ ਪਰ ਜਾਂ ਸ਼ਹਿਬਾਜ਼ ਚਿੜੀਆਂ ਦੀ ਡਾਰ ਪਰ, ਇਸ ਸਮੇਂ ਐਸਾ ਨਿਢਾਲ ਪਿਆ ਸੀ ਕਿ ਆਪਣੇ ਆਪ ਕਰਵਟ ਬਦਲਣੇ ਤੋਂ ਵੀ ਅਸਮਰੱਥ ਸੀ। ਹਾਂ, ਉਹ ਸੂਰਮਾ ਜਿਸ ਦੇ ਨਾਮ ਦੀ ਧਾਕ ਸਾਰੇ ਸੰਸਾਰ ਵਿੱਚ ਮੰਨੀ ਜਾਂਦੀ ਸੀ ਅਤੇ ਜਿਸ ਦੇ ਨਾਮ ਦਾ ਡਰਾਵਾ ਦੇ ਕੇ ਅਫ਼ਗਾਨ ਮਾਵਾਂ ਆਪਣੇ ਜਿੱਦੀ ਤੇ ਸ਼ਰੀਰ ਰੋਂਦੇ ਬੱਚਿਆਂ ਨੂੰ ਚੁੱਪ ਕਰਾਉਂਦੀਆਂ ਹੁੰਦੀਆਂ ਸਨ, ਅੱਜ ਸੰਸਾਰ ਤੋਂ ਕੂਚ ਕਰ ਗਿਆ। Syed Muhammad Latif History of the Punjab ਦੇ ਸਫ਼ਾ 483 'ਤੇ ਲਿਖਦਾ ਹੈ, ਸਰਦਾਰ ਹਰੀ ਸਿੰਘ ਦੇ ਦਬਦਬੇ ਦਾ ਐਸਾ ਸਿੱਕਾ ਅਫ਼ਗਾਨਾਂ ਦੇ ਦਿਲਾਂ 'ਤੇ ਬੈਠ ਗਿਆ ਸੀ ਕਿ ਅੱਜ ਤੱਕ ਹਰੀ, ਸਰਦਾਰ ਹਰੀ ਸਿੰਘ ਆਖ ਕੇ ਉਸ ਦਾ ਨਾਮ ਦੁਹਰਾਉਂਦੇ ਹਨ ਅਤੇ ਪਿਸ਼ਾਵਰ ਤੇ ਲਾਗੇ ਦੇ ਇਲਾਕੇ ਵਿੱਚ ਮਾਵਾਂ ਆਪਣੇ ਪੁੱਤਰਾਂ ਨੂੰ ਡਰਾਵਾ ਦੇਣ ਲਈ ਉਸ ਦਾ ਨਾਮ ਲੈਂਦੀਆਂ ਹਨ। ਇਸੇ ਤਰ੍ਹਾਂ ਮੌਲਾਨਾ ਮੀਰ ਮੁਹੰਮਦ ਤਵਾਰੀ ਸਰਹੱਦੀ ਦੇ ਸਫ਼ਾ 149 ਪਰ ਲਿਖਦਾ ਹੈ, इस सरदार हरि सिंह के नाम से लोग डरा करते थे। इलाका पेशावर में तो इस कदर इसका रोब था कि माएँ अपने शरीर बच्चों को कहा करती थी कि अगर तुम नेक ना बनोगे तो हरि सिंह तुमको पकड़ कर ले जाएगा, और छोटे छोटे बच्चे तो हरि सिंह को एक हौवा ख्याल किया करते थे। ਭਾਵ ਸਰਦਾਰ ਹਰੀ ਸਿੰਘ ਨੂੰ ਇਸ ਸਮੇਂ ਦੋ ਗੋਲੀਆਂ ਇੱਕ ਪੇਟ ਵਿੱਚ ਅਤੇ ਦੂਜੀ ਵੱਖੀ ਵਿੱਚ ਲੱਗੀਆਂ ਸਨ। ਉਹ ਸਮਝ ਗਿਆ ਸੀ ਕਿ ਮੇਰੇ ਫੱਟ ਐਸੇ ਗਹਿਰੇ ਹਨ ਕਿ ਹੁਣ ਮੇਰਾ ਜੀਵਨ ਅਸੰਭਵ ਹੈ। ਪਰ ਇਸ ਗੱਲ ਨੂੰ ਮੁੱਖ ਰੱਖ ਕੇ ਕਿ ਕਿਤੇ ਫੌਜ ਵਿੱਚ ਬੇਦਿਲੀ ਨਾ ਖਿੱਲਰ ਜਾਏ, ਉਹ ਬੜੇ ਹੌਸਲੇ ਨਾਲ ਘੋੜੇ ਪਰ ਆਪਣੇ ਡੇਰੇ ਤੱਕ ਪਹੁੰਚ ਗਿਆ। ਉੱਥੇ ਉਸ ਨੂੰ ਘੋੜੇ ਤੋਂ ਉਤਾਰਿਆ ਗਿਆ, ਜਿਸ ਦੇ ਅੱਧੇ ਘੰਟੇ ਬਾਅਦ ਖਾਲਸੇ ਦਾ ਸਭ ਤੋਂ ਬਹਾਦਰ ਜਰਨੈਲ ਅਤੇ ਉਹ ਹਸਤੀ ਜਿਸ ਦਾ ਦਬਦਬਾ ਅਫ਼ਗਾਨ ਮਾਵਾਂ ਲਈ ਇੰਨਾ ਡਰਾਵਣਾ ਸੀ ਕਿ ਉਹ ਆਪਣੇ ਸ਼ਰੀਰ ਬੱਚਿਆਂ ਨੂੰ ਉਸ ਦਾ ਨਾਮ ਲੈ ਕੇ ਡਰਾਉਂਦੀਆਂ ਸਨ, ਸੰਸਾਰ ਤੋਂ ਕੂਚ ਕਰ ਗਈ। ਹੁਣ ਸਰਦਾਰ ਮਹਾਂ ਸਿੰਘ ਨੇ ਆਪਣੇ ਆਪ ਕੁਝ ਨਾਮੀ ਸਰਦਾਰਾਂ ਦੇ ਇੱਕ ਸਧਾਰਨ ਇਕੱਠ ਕੀਤਾ ਅਤੇ ਇਸ ਗੱਲ ਦੇ ਫੈਸਲੇ ਲਈ ਵਿਚਾਰ ਕੀਤੀ ਗਈ ਕਿ ਸਰਦਾਰ ਹਰੀ ਸਿੰਘ ਜੀ ਦੀ ਮ੍ਰਿਤੂ ਦੇਹ ਦੇ ਸੰਸਕਾਰ ਬਾਰੇ ਕੀ ਕੀਤਾ ਜਾਏ। ਕਈ ਗੱਲਾਂ ਨੂੰ ਮੁੱਖ ਰੱਖ ਕੇ ਇਹ ਫੈਸਲਾ ਕੀਤਾ ਗਿਆ ਕਿ ਉਸੇ ਹੀ ਰਾਤ ਨੂੰ ਜਦ ਕਾਫੀ ਰਾਤ ਬੀਤ ਜਾਏ ਤਾਂ ਚੁੱਪਚਾਪ ਬਿਨਾਂ ਕਿਸੇ ਦਿਖਲਾਵੇ ਦੇ ਆਪ ਜੀ ਦਾ ਅੰਤਮ ਸੰਸਕਾਰ ਕਿਲ੍ਹੇ ਦੇ ਅੰਦਰ ਹੀ ਕਰ ਦਿੱਤਾ ਜਾਵੇ। ਸੋ ਇਸ ਫੈਸਲੇ ਅਨੁਸਾਰ ਸਰਦਾਰ ਮਹਾਂ ਸਿੰਘ ਨੇ ਸਾਰਾ ਲੋੜੀਂਦਾ ਪ੍ਰਬੰਧ ਆਪਣੇ ਭਰੋਸੇ ਯੋਗ ਸਾਥੀਆਂ ਦੀ ਸਹਾਇਤਾ ਨਾਲ ਕਰ ਲਿਆ। ਜਦ ਅੱਧੀ ਰਾਤ ਬੀਤ ਗਈ ਤੇ ਹਰ ਪਾਸੇ ਹਨੇਰਾ ਹੀ ਹਨੇਰਾ ਪਸਰ ਗਿਆ ਤਾਂ ਕਿਲ੍ਹੇ ਦੀ ਚੜ੍ਹਦੀ ਨੁੱਕਰ ਵੱਲ ਕਨਾਤਾਂ ਦੇ ਅੰਦਰ ਰਾਜੇ ਮਹਾਰਾਜਿਆਂ ਤੋਂ ਉੱਚੀ ਸ਼ਾਨ ਤੇ ਸ਼ੌਕਤ ਵਾਲੇ ਬਹਾਦਰ ਸਰਦਾਰ ਹਰੀ ਸਿੰਘ ਨਲੂਏ ਦਾ ਅੰਤਮ ਸੰਸਕਾਰ ਬੜੇ ਤਰੀਕੇ ਨਾਲ ਕੀਤਾ ਗਿਆ।
ਅਤੇ ਜਦ ਤੱਕ ਲਾਹੌਰ ਤੋਂ ਮਦਦ ਇੱਥੇ ਨਾ ਪਹੁੰਚ ਗਈ, ਉਸ ਵਕਤ ਤੱਕ ਸਰਦਾਰ ਮਹਾਂ ਸਿੰਘ ਨੇ ਇਹਨਾਂ ਕਨਾਤਾਂ ਪਰ ਪਹਿਰਾ ਲਗਾਈ ਰੱਖਿਆ। ਉਸ ਦੇ ਕੁਝ ਦਿਨਾਂ ਬਾਅਦ ਆਪ ਦੀ ਵਿਭੂਤੀ ਤੇ ਕੁਝ ਕੁ ਫੁੱਲ ਸਰਦਾਰ ਜੀ ਦੇ ਪਰਿਵਾਰ ਦੇ ਮੰਗਣ ਪਰ ਉਹਨਾਂ ਨੂੰ ਦਿੱਤੇ ਗਏ। ਬਾਈ ਦੇ ਅੰਗੀਠੇ ਪਰ ਇੱਕ ਸਮਾਧ ਤਿਆਰ ਕੀਤੀ ਗਈ, ਜੋ ਅੱਜ ਤੱਕ ਕਿਲ੍ਹਾ ਜਮਰੌਦ ਵਿੱਚ ਮੌਜੂਦ ਹੈ। ਇਸ ਸਮਾਧ ਨੂੰ ਸੰਨ 1902 ਈਸਵੀ ਵਿੱਚ ਬਾਬੂ ਗੱਜੂ ਮੱਲ ਜੀ ਕਪੂਰ ਠੇਕੇਦਾਰ ਪਿਸ਼ਾਵਰ ਨੇ ਮੌਜੂਦਾ ਸ਼ਕਲ ਪਰ ਕਿਲ੍ਹੇ ਦੇ ਬਾਹਰਲੇ ਪਾਸੇ ਵੱਲ ਉੱਚਾ ਬਣਵਾਇਆ, ਜਿਸ ਉੱਪਰ ਸ਼ਿਲਾਲੇਖ ਅੰਗਰੇਜ਼ੀ, ਗੁਰਮੁਖੀ ਅਤੇ ਉਰਦੂ ਵਿੱਚ ਲਿਖਵਾ ਕੇ ਲਵਾ ਦਿੱਤਾ, ਜਿਸ ਦੀ ਲਿਖਤ ਇਸ ਤਰ੍ਹਾਂ ਹੈ: Tomb of the Sikh General Hari Singh Nalwa, cremated 30 April 1837, commemorated by Baba Gajjan Mal Kapoor of Peshawar, September 1902। ਸਮਾਧ ਸਰਦਾਰ ਹਰੀ ਸਿੰਘ ਨਲੂਆ। ਇਸ ਦੇ ਬਾਅਦ ਮਹਾਰਾਜਾ ਸਾਹਿਬ ਦੀ ਇੱਛਾ ਅਨੁਸਾਰ ਕਿਲ੍ਹੇ ਦੇ ਅੰਦਰ ਸਮਾਧ ਦੇ ਲਾਗੇ ਗੁਰਦੁਆਰਾ ਬਣਵਾਇਆ ਗਿਆ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾ ਦਿੱਤਾ ਗਿਆ ਅਤੇ ਇੱਕ ਗ੍ਰੰਥੀ ਸੇਵਾ ਲਈ ਨਿਯੁਕਤ ਕੀਤਾ ਗਿਆ, ਜਿਸ ਦੇ ਨਿਰਵਾਹ ਲਈ ਸਰਕਾਰ ਵੱਲੋਂ ਤਲਬ ਮੁਕੱਰਰ ਕੀਤੀ ਗਈ। ਦੂਜੀ ਸਮਾਧ ਸਰਦਾਰਨੀ ਦੇਸਾ ਜੀ ਨੇ ਉਸ ਵਿਭੂਤੀ ਪਰ ਗੁੱਜਰਾਂਵਾਲੇ ਵਿੱਚ ਸਰਦਾਰ ਜੀ ਦੇ ਪਿਆਰੇ ਬਾਗ ਵਿੱਚ ਬਾਰਾਂਦਰੀ ਦੇ ਉਸ ਕਮਰੇ ਦੇ ਸਾਹਮਣੇ ਬਣਵਾਈ ਸੀ, ਜਿਸ ਵਿੱਚ ਸਰਦਾਰਨੀ ਜੀ ਆਪ ਰਹਿੰਦੇ ਸੀ, ਤਾਂ ਕਿ ਉੱਠਦਿਆਂ ਬੈਠਦਿਆਂ ਆਪਣੇ ਪ੍ਰਾਣ ਪ੍ਰਿਯ ਪਤੀ ਜੀ ਦੀ ਯਾਦਗਾਰ ਦੇ ਦਰਸ਼ਨ ਹਰ ਵਕਤ ਕਰਦੀ ਰਹੇ। ਸਰਦਾਰ ਮਹਾਂ ਸਿੰਘ ਤੇ ਕੁਝ ਹੋਰ ਜ਼ਿੰਮੇਵਾਰ ਸਰਦਾਰਾਂ ਨੇ ਸਮੇਂ ਅਨੁਸਾਰ ਇਹ ਯੋਗ ਸਮਝਿਆ ਕਿ ਸਰਦਾਰ ਹਰੀ ਸਿੰਘ ਜੀ ਦੇ ਚਲਾਣੇ ਦੀ ਖ਼ਬਰ ਬਾਹਰ ਆਮ ਨਾ ਫੈਲਾਈ ਜਾਏ, ਸੋ ਇਸੇ ਤਰ੍ਹਾਂ ਕੀਤਾ ਗਿਆ। ਜਦ ਤੱਕ ਲਾਹੌਰ ਤੋਂ ਸਹਾਇਤਾ ਇੱਥੇ ਨਾ ਸੀ ਪਹੁੰਚ ਗਈ, ਕਿਲ੍ਹੇ ਤੋਂ ਬਾਹਰ ਆਮ ਜਨਤਾ ਨੂੰ ਇਸ ਗੱਲ ਦਾ ਪਤਾ ਨਾ ਸੀ ਲੱਗਾ ਕਿ ਨਲੂਆ ਸਰਦਾਰ ਸਦਾ ਦਾ ਵਿਛੋੜਾ ਦੇ ਗਿਆ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।